ਤੇ ਰੱਖਾਂਗੇ।
ਨਾ ਨਾ, ਕੋਈ ਗੱਲ ਨਹੀਂ, ਹੋਰ ਨਾ ਕਰਨੀ।
ਜੀ ਸਰ, ਪਰਿਵਾਰ ਨੂੰ ਮਿਲਣ ਆਏ ਹੋ?
ਇਸ ਵੇਲੇ ਅਸੀਂ ਬਿਆਸ ਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਹੋਣੀ, ਜਿਹੜੇ ਸਾਡਾ ਸਾਥ ਛੱਡ ਗਏ, ਵਿਛੋੜਾ ਦੇ ਗਏ, ਉਹਨਾਂ ਦੇ ਘਰ ਮੈਂ ਆਇਆ ਸੀਗਾ। ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ, ਕਿਉਂਕਿ ਬਾਪੂ ਸਾਡੀ ਕੌਮ ਦਾ, ਪੰਜਾਬ ਦਾ, ਸਿੱਖ ਕੌਮ ਦਾ ਬਹੁਤ ਵੱਡਾ ਸਰਮਾਇਆ ਸੀਗੇ। ਮੈਰਾਥਨ ਦੌੜਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਭਰ ਵਿੱਚ ਸਾਡਾ ਨਾਂ ਰੋਸ਼ਨ ਕੀਤਾ, ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਮੇਰਾ ਬੜਾ ਕੱਲ੍ਹ ਦਾ ਸਾਡਾ ਮਨ ਖਰਾਬ ਸੀ, ਕੱਲ੍ਹ ਅਸੈਂਬਲੀ ਚੱਲਦੀ ਸੀਗੀ। ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ, ਮੈਂ ਆਦਮਪੁਰ ਹਲਕੇ ਦਾ ਇੰਚਾਰਜ ਸੀਗਾ, ਉਦੋਂ ਮੈਂ ਬਾਪੂ ਜੀ ਦੇ ਢਾਬੇ ਤੋਂ ਕਈ ਵਾਰ ਮਤਲਬ ਜਿਹੜੀ ਰੋਟੀ ਖਾਧੀ ਕਿ ਬਾਪੂ ਦਾ ਢਾਬਾ, ਚਲੋ ਇੱਥੋਂ ਖਾਂਦੇ। ਬਾਪੂ ਜੀ ਉਦੋਂ ਇੱਥੇ ਨਹੀਂ ਸੀ, ਉਦੋਂ ਬੜਾ ਮਿਲਣ ਨੂੰ ਦਿਲ ਕਰਦਾ ਸੀਗਾ, ਉਦੋਂ ਕੈਨੇਡਾ ਗਏ ਸੀਗੇ।
ਜੀ।
ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ ਔਰ ਪਰਿਵਾਰ ਨੂੰ ਕਹਿਣ ਆਇਆ ਕਿ ਇਹ ਪਰਿਵਾਰ ਜਿਹੜਾ, ਇਹ ਸਾਡੀ ਬਹੁਤ ਵੱਡੀ ਅਮਾਨਤ ਹੈ। ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ, ਕਦੀ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਲੋੜ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ। ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਔਰ ਜਿੰਨਾ ਚਿਰ ਤੱਕ ਸਾਡੇ ਸਾਹ ਨੇ, ਬਾਪੂ ਜੀ ਨੂੰ ਓਨਾ ਚਿਰ ਤੱਕ ਭੁੱਲਿਆ ਨਹੀਂ ਜਾ ਸਕਦਾ। ਪਰਿਵਾਰ ਬੜਾ ਵੱਡਾ, ਬੜੇ ਹੌਸਲੇ ਵਾਲਾ ਪਰਿਵਾਰ ਹੈ। ਸੋ ਮੈਂ ਮਤਲਬ ਆ ਕੇ ਮੇਰਾ ਮਨ ਦੁਖੀ ਆ ਉੱਦਾਂ, ਪਰ ਸ਼ਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ। 114 ਸਾਲ ਦੀ ਉਮਰ ਜਿਹੜੀ ਅੱਜ ਦੇ ਯੁੱਗ ਵਿੱਚ, ਅੱਜ ਦੇ ਯੁੱਗ ਦੇ ਵਿੱਚ ਕੋਈ 70 75 ਤੋਂ ਨਹੀਂ ਵੱਧਦਾ। ਔਰ ਇਹ ਵੀ ਬਹੁਤ ਰੌਚਕ ਗੱਲ ਹੈ ਕਿ ਉਹਨਾਂ ਦੌੜਨਾ 80 ਸਾਲ ਤੋਂ ਬਾਅਦ ਕੀਤਾ।
ਬਿਲਕੁਲ।
ਮਤਲਬ ਇਹ ਆਪਣੇ ਆਪ ਦੇ ਵਿੱਚ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਊਗਾ ਕਿ ਜਿਹਨੇ 80 ਸਾਲ ਦੀ ਉਮਰ ਤੋਂ ਬਾਅਦ ਦੌੜ ਕੇ ਸਾਡਾ ਨਾਂ ਸਿੱਖ ਕੌਮ ਦਾ, ਆਪਣੇ ਪਰਿਵਾਰ ਦਾ ਤਾਂ ਉਹਨਾਂ ਨੇ ਕੀਤਾ ਹੀ, ਜਲੰਧਰ ਜ਼ਿਲ੍ਹੇ ਦਾ ਤਾਂ ਕੀਤਾ ਹੀ, ਪੰਜਾਬ ਦਾ ਤਾਂ ਕੀਤਾ ਹੀ, ਪਰ ਜਿੱਥੇ ਜਿੱਥੇ ਵੀ ਦੁਨੀਆ ਦੇ ਕਿਸੇ ਹਿੱਸੇ ਦੇ ਸਿੱਖ ਵਸਦਾ, ਸਾਰੀ ਸਿੱਖ ਕੌਮ ਦਾ ਉਹਨਾਂ ਨਾਂ ਰੋਸ਼ਨ ਕੀਤਾ। ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ, ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ ਔਰ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਕਰਦਾ।
ਧਾਲੀਵਾਲ ਸਾਹਿਬ, ਜਿੱਦਾਂ ਕੱਲ ਚੱਬੇਵਾਲ ਸਾਹਿਬ ਆਏ ਸੀ, ਉਹ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੌਜਾ ਸਿੰਘ ਹੋਰਾਂ ਦੇ ਨਾਂ ਤੇ, ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਸਰਦਾਰ ਨੂੰ, ਟਰਬੀਨੇਟਰ ਨੂੰ ਯਾਦ ਰੱਖ ਸਕਣ।
ਯਾਦ ਰੱਖ ਸਕੇ।
ਨਹੀਂ ਨਹੀਂ, ਬਹੁਤ ਵਧੀਆ ਉਹਨਾਂ ਨੇ ਕਿਹਾ, ਇਹ ਯਾਦਗਾਰ ਬਣਨੀ ਚਾਹੀਦੀ ਹੈ। ਔਰ ਮੈਂ ਵੀ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ, ਕਿਉਂਕਿ ਜੇ ਇਹਨਾਂ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਨਹੀਂ ਬਣਾਉਣੀ ਚਾਹੀਦੀ ਹੈ ਸਾਨੂੰ। ਔਰ ਬਣਾਉਣਗੇ ਵੀ, ਮਾਨ ਸਾਹਿਬ ਤੇ ਆਪ ਖੇਡਾਂ ਲਈ ਬੜੇ ਸ਼ੌਕੀਨ ਨੇ, ਬੜੇ ਖੇਡਾਂ ਨਾਲ ਬੜਾ ਪਿਆਰ ਕਰਦੇ ਆ। ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਔਰ ਕਿਉਂਕਿ ਰਾਜ ਕੁਮਾਰ ਜੀ ਇਸ ਏਰੀਆ ਦੇ ਵਿੱਚ ਹੈ, ਟੀਨੂ ਜੀ ਇਸ ਏਰੀਆ ਦੇ ਵਿੱਚ ਹੈ, ਅਸੀਂ ਸਾਰੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਨੀ ਚਾਹੀਦੀ।
ਠੀਕ ਹੈ, ਧੰਨਵਾਦ।
ਹਾਂਜੀ।
ਵਿੱਚ ਉਸ ਆਰੋਪੀ ਨੂੰ ਵੀ ਫੜ ਲਿੱਤਾ ਹੈ ਜਿਹਦੀ ਗੱਡੀ ਦੇ ਨਾਲ ਬਾਬਾ ਜੀ ਦਾ ਐਕਸੀਡੈਂਟ ਹੋਇਆ ਸੀ। ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਤਾਂ ਪੰਜਾਬ ਪੁਲਿਸ ਦੀ ਬਹੁਤ ਬਹਾਦਰੀ ਆ, ਬਹੁਤ ਵਧੀਆ ਜਿੱਦਾਂ ਵੀ ਆ। ਨਹੀਂ ਤਾਂ ਅਸੀਂ ਤਾਂ ਕਹਿ ਦਿੱਤਾ ਸੀ ਜੋ ਵੀ ਕੁਛ ਆ ਵੀ ਚਲੋ ਬਾਪੂ ਜੀ ਠੀਕ ਹੋ ਜਾਂਦੇ ਵੀ ਅਸੀਂ ਨਹੀਂ ਕਾਰਵਾਈ ਕਰਾਉਣੀ ਚਾਹੁੰਦੇ ਕਿਸੇ ਦਾ।
ਕਾਰਵਾਈ।
ਪਰ ਜਦੋਂ ਵੀ ਗੱਲ ਹੀ ਇੰਨੀ ਵੱਧ ਗਈ ਜੋ ਵੀ ਕੁਛ ਸੀ, ਫੇਰ ਤਾਂ ਥੋੜ੍ਹਾ ਜਿਹਾ ਵੀ ਪੁਲਿਸ ਨੇ ਵੀ ਜ਼ਿਆਦਾ ਕੋਸ਼ਿਸ਼ ਕੀਤੀ ਤਾਂ ਆਰੋਪੀ ਫੜਿਆ ਗਿਆ। ਤੇ ਇੱਦਾਂ ਦੇ ਆਰੋਪੀਆਂ ਨੂੰ ਜਿਹੜੇ ਹਿੱਟ ਕਰਦੇ ਆ, ਹਿੱਟ ਐਂਡ ਰਨ ਜਿਹੜੇ ਕਰਦੇ ਆ, ਉਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ।
ਬਿਲਕੁਲ ਚਾਹੀਦਾ ਨਹੀਂ ਸੀ ਉਹਨੂੰ ਕਿ ਮੌਕੇ ਤੇ ਖੜਾ ਹੁੰਦਾ, ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦਾ।
ਬਿਲਕੁਲ।
ਬਹੁਤ ਸਾਰੇ ਸਵਾਲ ਉਹਦੇ ਉੱਪਰ ਖੜੇ ਹੁੰਦੇ ਆ ਕਿਉਂਕਿ ਉਹ ਆਪ ਜਿਹੜਾ ਕੈਨੇਡੀਅਨ ਹੈ, ਥੋੜੇ ਸਮੇਂ ਲਈ ਭਾਰਤ ਆਇਆ ਸੀ।
ਦੇਖੋ ਜੀ, ਉਹ ਸੀਗਾ ਵੀ ਯੰਗ ਮੈਨ ਮੇਰੇ ਖਿਆਲ 'ਚ ਗੱਡੀ ਸੀ ਉਹਦੇ ਹਾਂਜੀ, ਉਹ ਸੀਗੀ ਵੀ ਉਹ ਗੱਡੀ ਵੀ ਵੱਡੀ ਉਹਦੇ ਥੱਲੇ ਸੀਗੀ।
26 ਕੁ ਸਾਲ, 26 ਕੁ ਸਾਲ ਦੇ।
ਜੀ।
ਥੋੜ੍ਹਾ ਜਿਹਾ ਯੰਗ ਮੈਨ ਨੂੰ ਹੁੰਦਾ ਵੀ ਗਰੂਰ ਜਿਹਾ ਹੋ ਜਾਂਦਾ ਵੀ ਮੈਂ ਪੈਸਾ ਕਿ ਜੇ ਉਹ, ਪਰ ਗਲਤੀ ਵੀ ਇਸ ਉਮਰ 'ਚ ਹੀ ਹੁੰਦੀ ਹਰੇਕ ਬੰਦੇ ਤੋਂ। ਅਤੇ ਜੇ ਉਹ ਮਾੜੀ ਜਿਹੀ ਗਲਤੀ ਬਾਪੂ ਜੀ ਵੀ ਹੋਣੀ ਆਪਣਾ ਕੋਈ ਨਾ ਇੱਦਾਂ ਹੁੰਦੀ ਆ ਅਤੇ ਉਹਦਾ ਵੀ ਹੁਣ ਉਹਦਾ ਵੀ ਤਾਂ ਦੇਖੋ ਕਿੰਨਾ ਉਹਨੂੰ ਸਜ਼ਾ ਹੋਊਗੀ, ਕੀ ਕੁਛ ਹੋਊਗਾ। ਇੱਕ ਮਿੰਟ ਦੀ ਗੱਲ ਆ, ਜੇ ਉਹ ਖੜ੍ਹਾ ਹੋ ਕੇ ਉਹਨੂੰ ਕੋਈ ਚੱਕ ਲੈਂਦਾ, ਕੋਈ ਰੱਖ ਲੈਂਦਾ, ਕੁਛ ਵੀ ਨਹੀਂ ਹੋਣਾ ਸੀ, ਹੈ ਨਾ।
ਜੀ। ਬਿਲਕੁਲ।
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਚਲੋ ਹੋ ਸਕਦਾ ਬਾਪੂ ਜੀ ਹੋਣਾਂ ਨੂੰ, ਸਿਆਣੇ ਬੰਦੇ ਨੂੰ ਇੱਦਾਂ ਉੱਦਾਂ ਜੋ ਵੀ ਕੁਛ ਆ ਵੀ ਰੋਡ 'ਤੇ ਬੰਦਾ ਸਾਰੇ ਗੱਡੀ ਚੱਲਦੀ ਆ, ਪਰ ਉਹਨੇ ਗਲਤੀ ਤਾਂ ਇਹ ਕੀਤੀ ਨਾ ਵੀ ਸਮਝਿਆ ਹੀ ਕੁਛ ਨਹੀਂ। ਹੁਣ ਕਿੰਨੇ ਆਪਣੇ ਐਕਸੀਡੈਂਟ ਹੁੰਦੇ ਆ, ਗੱਡੀਆਂ ਦਾ ਟਰੇਸ ਹੀ ਨਹੀਂ ਹੁੰਦੀਆਂ, ਹੈ ਨਾ।
ਬਿਲਕੁਲ।
ਲੋਕੀ ਜੋ ਵੀ ਕੁਛ ਮਰਜ਼ੀ ਆ, ਵੀ ਇੱਦਾਂ ਨਹੀਂ ਕਰਨੀ ਚਾਹੀਦੀ ਹੈ ਤੇ ਸਜ਼ਾ ਤਾਂ ਮਿਲਣੀ ਚਾਹੀਦੀ ਉਹਨਾਂ ਨੂੰ।
ਠੀਕ।
ਹਾਂਜੀ।
ਇੱਕ ਇੱਕ।